ਕੀ ਹਾਲ ਆ ਦਰਸ਼ਕੋ ਸਾਰਿਆਂ ਦੇ? ਦਰਸ਼ਕੋ, ਆਹ ਦੇਖੋ, ਇਹ ਜਿਹੜਾ ਆਪਾਂ ਅੱਜ ਤੁਹਾਨੂੰ ਕਿਲ੍ਹਾ ਦਿਖਾਉਣ ਆਏ ਆ ਨਾ, ਇਹ ਆਪਣੇ ਸਿੱਖ ਰਾਜ ਦਾ ਕਿਲ੍ਹਾ ਹੈ। ਆਪਣੇ ਲਈ ਕਿੱਡੇ ਮਾਣ ਦੀ ਗੱਲ ਆ ਵੀ ਸਿੱਖ ਰਾਜ ਦੇ ਕਿਲ੍ਹੇ ਵੀ ਆਪਾਂ ਫਿਲਮਾ ਰਹੇ ਹਾਂ। ਸਾਡੇ ਲਈ ਵੀ ਬਾਈ ਬਹੁਤ ਮੈਨੂੰ ਇਹ ਚੰਗੀ ਲੱਗੀ ਇਹ ਚੀਜ਼, ਕਿਉਂਕਿ ਅਸੀਂ ਮੁਗਲਾਂ ਦੇ ਕਿਲ੍ਹੇ, ਰਾਜਸਥਾਨ ਦੇ ਵਿੱਚ ਹੋਰ ਜਾ ਕੇ ਕਿਲ੍ਹੇ ਫਿਲਮਾਏ ਨੇ। ਇਹ ਕਿਲ੍ਹਾ ਪੈਂਦਾ ਪਲਾਸੀ ਕਲਾਂ ਦਾ ਇੱਕ ਕਿਲ੍ਹਾ ਪੈਂਦਾ ਬਾਈ, ਸੋਲਨ 'ਚ ਪੈ ਜਾਂਦਾ ਇਹ, ਡਿਸਟ੍ਰਿਕਟ ਸੋਲਨ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਣਾਏ ਹੋਏ ਕਿਲ੍ਹੇ ਨੇ। ਇਹ ਸਿੱਖ ਰਾਜ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਹੁਣ ਖਤਮ ਹੁੰਦੀਆਂ ਜਾ ਰਹੀਆਂ ਨੇ। ਆਹ ਦੇਖੋ ਤੁਸੀਂ ਇੱਧਰੋਂ ਵੀ, ਬਾਕੀ ਆਪਾਂ ਥੋੜ੍ਹਾ ਚਲੋ ਅੰਦਰ ਚੱਲਦੇ ਹਾਂ, ਆਪਾਂ ਤੁਹਾਨੂੰ ਅੰਦਰ ਚੱਲ ਕੇ ਵੀ ਦਿਖਾਉਂਦੇ ਹਾਂ ਤੇ ਇਹਦੀ ਗੱਲ ਕਰਦੇ ਹਾਂ ਵੀ ਇਹ ਕਹਿੰਦੇ 17ਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਏ। ਅੰਦਰ ਬਾਈ ਇਹਦਾ ਜਿਹੜਾ ਤੁਸੀਂ ਦੇਖੋ ਨਾ ਜਾ ਕੇ ਸਟਰਕਚਰ, ਤਾਂ ਬਾਈ ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਵੀ ਆਪਣੇ ਕਿਲ੍ਹੇ ਵੀ, ਸਿੱਖ ਰਾਜ ਦੇ ਕਿਲ੍ਹੇ ਵੀ, ਐਡੇ ਐਡੇ ਕਿਲ੍ਹੇ, ਪਰ ਇਹਨਾਂ ਦੀ ਸੰਭਾਲ ਕੰਨੀ ਤੋਂ ਬਾਈ ਇਹ ਕਿਲ੍ਹੇ ਖਤਮ ਹੋ ਗਏ। ਇਹ ਇੱਕ ਆਖਰੀ ਸਾਹਾਂ ਤੇ ਕਿਲ੍ਹੇ ਨੇ ਇਹ। ਇਹਨਾਂ ਨੂੰ ਸਿੱਖ ਵਣਜਾਰਿਆਂ ਨੇ ਕਿਲ੍ਹਿਆਂ ਨੂੰ ਬਣਾਇਆ ਸੀਗਾ। ਇਹਦਾ ਇਤਿਹਾਸ ਦੇ ਵਿੱਚ ਆਉਂਦਾ ਵੀ ਸਿੱਖ ਵਣਜਾਰਿਆਂ ਨੇ ਇਹ ਕਿਲ੍ਹੇ ਬਣਾਏ ਸੀਗੇ। ਤੇ ਆਜੋ ਆਪਾਂ ਤੁਹਾਨੂੰ ਮੈਂ ਗਾਹਾਂ ਹੋਰ ਦਿਖਾਉਂਦਾ ਵੀ ਬਾਈ ਇਹਦੀ ਇਮਾਰਤ ਕਿੱਡੀ ਤਕੜੀ ਆ। ਆਹ ਦੇਖ ਲਓ, ਤਾਂ ਖੰਡਰ ਹੋ ਚੁੱਕਿਆ ਬਾਈ ਇਹ ਸਾਰਾ। ਆਹ ਦੇਖੋ, ਖੰਡਰ ਹੋ ਚੁੱਕਿਆ। ਕਹਿੰਦੇ ਵੀ ਇਹਨਾਂ ਦੀ ਜਿਹੜੀ ਥੋੜ੍ਹੀ ਬਹੁਤੀ ਸੰਭਾਲ ਵੀ ਜਿਵੇਂ ਲਾ ਲਓ ਵੀ ਇਹਨਾਂ ਦੀ ਮੁਰੰਮਤ ਦਾ ਕੰਮ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਇਹਦੀ ਮੁਰੰਮਤ ਦਾ ਕੰਮ ਕਰਾਇਆ ਸੀਗਾ। ਦੇਖੋ ਤੁਸੀਂ ਕਿੱਡਾ ਉੱਚਾ ਕਿਲ੍ਹਾ, ਚਾਰ ਪੰਜ ਬੁਰਜ ਨੇ ਇਹਦੇ। ਬਾਈ ਜਿਹੜਾ ਚੰਗਾ ਸ਼ਾਸਕ ਸੀਗਾ ਸਿੱਖਾਂ ਲਈ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੇ ਇਹ ਕਿਲ੍ਹਿਆਂ ਦੀ ਸੰਭਾਲ ਕਰੀ ਆ। ਪਤਾ ਨਹੀਂ 300 ਕੁਛ ਕਿਲ੍ਹੇ ਇਹਦੇ ਵਿੱਚ ਆਉਂਦੇ ਨੇ ਆਪਣੇ ਸਿੱਖ ਰਾਜ ਦੇ ਵਿੱਚ, 300 ਕੁਛ ਕਿਲ੍ਹੇ ਵੀ ਜਿਹੜੇ ਉਸ ਸਮੇਂ ਦੇ ਬਣੇ ਵੇ ਨੇ। ਕੁਛ ਅਸੀਂ ਲੱਭ ਰਹੇ ਹਾਂ ਬਾਈ, ਜਿੰਨੇ ਕੁ ਮਿਲ ਰਹੇ ਨੇ। ਇਹ ਵੀ ਹੁਣ ਖੰਡਰ ਅਵਸਥਾ ਦੇ ਵਿੱਚ ਨੇ, ਪਰ ਬਾਈ ਦੇਖ ਕੇ ਐਂ ਲੱਗਦਾ ਵੀ ਇਮਾਰਤ ਬਾਈ ਬਹੁਤ ਤਕੜੀਆਂ ਬਣਾਏ ਨੇ, ਬਹੁਤ ਤਕੜੇ ਕਿਲ੍ਹੇ ਨੇ ਇਹ। ਪਰ ਤੁਹਾਨੂੰ ਇਹ ਜ਼ਰੂਰ ਆ ਕੇ ਦੇਖਣੇ ਚਾਹੀਦੇ ਨੇ, ਕੋਈ ਆਪਾਂ ਤੋਂ ਦੂਰ ਨਹੀਂ ਹੈਗੇ ਇਹ। ਜੇ ਤੁਸੀਂ ਆਓ ਨਾ ਉਰੋਂ, ਇਹ ਸੋਲਨ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ। ਇਹ ਅਨੰਦਪੁਰ ਸਾਹਿਬ ਤੋਂ 27 ਕੁ ਕਿਲੋਮੀਟਰ, 26-27 ਕਿਲੋਮੀਟਰ ਹੋਊਗਾ ਅਨੰਦਪੁਰ ਸਾਹਿਬ ਤੋਂ। ਪਲਾਸੀ ਦਾ ਕਿਲ੍ਹਾ ਤੁਸੀਂ ਭਰ ਸਕਦੇ ਹੋ ਨੈੱਟ ਦੇ ਉੱਪਰ, ਤੇ ਨੈੱਟ ਦੇ ਉੱਤੇ ਇਹ ਤੁਸੀਂ ਇਹਦੀ ਡਾਇਰੈਕਸ਼ਨ ਦੇ ਵਿੱਚ ਆ ਜਾਏਂਗੇ, ਤੁਸੀਂ ਉਹਦੇ ਵਿੱਚ ਪਹੁੰਚ ਜਾਏਂਗੇ। ਤੇ ਇੱਧਰੋਂ ਦੇਖੋ ਬਾਈ ਤੁਸੀਂ, ਇਮਾਰਤ ਬਾਈ ਬਹੁਤ ਜ਼ਿਆਦਾ ਖੰਡਰ ਹੋ ਗਈ।
ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਬਾਈ, ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇੰਨੀ ਮਿਹਨਤ ਆਪਾਂ ਤੁਹਾਡੇ ਖਾਤਰ ਕਰਦੇ ਹਾਂ, ਉਰੇ ਆਉਂਦੇ ਹਾਂ ਵੀ ਤੁਹਾਨੂੰ ਇਹ ਦਿਖਾਈਏ, ਕਿਉਂਕਿ ਫਿਰ ਬਾਈ ਇਹ ਗੱਲ ਆ ਵੀ ਕੱਲ੍ਹ ਤੁਸੀਂ ਵੀ ਆਪਣੇ ਉਰੇ ਬੱਚਿਆਂ ਨੂੰ ਲੈ ਕੇ ਆਓ, ਇਹ ਕਿਲ੍ਹੇ ਦਿਖਾਓ ਵੀ ਇਕੱਲੇ ਇਹ ਆਪਾਂ ਸੋਚੀ ਜਾਂਦੇ ਹੁੰਦੇ ਤੇ ਪਤਾ ਨਹੀਂ ਰਾਜੇ ਰੂਜੇ ਮੁਗਲਾਂ ਦੇ ਹੋਏ ਨੇ, ਰਾਜਸਥਾਨ 'ਚ ਹੋਏ ਨੇ। ਇਹ ਆਪਣੇ ਸਿੱਖ ਰਾਜ ਦੇ ਕਿਲ੍ਹੇ ਨੇ ਬਾਈ, ਕਿਉਂਕਿ ਹੁਣ ਇਹ ਬਾਈ ਹਿਮਾਚਲ ਦੇ ਵਿੱਚ ਚਲੇ ਗਏ, ਪਰ ਜੇ ਆਪਾਂ ਸੋਚੀਏ ਪੰਜਾਬ ਦੇ ਵਿੱਚ ਕਿਹੜਾ ਬਾਈ ਬਹੁਤ ਸੰਭਾਲ ਆ ਕਿਲ੍ਹਿਆਂ ਦੀ, ਪੰਜਾਬ ਦੇ ਵਿੱਚ ਵੀ ਇਹੀ ਹਾਲ ਆ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਧੰਨਵਾਦ।